ਇੱਕ ਪਾਸੇ ਪੰਜਾਬ ਦੀ ਨੌਜਵਾਨੀ ਨੂੰ ਬਦਨਾਮ ਕਰਨ ਲਈ ਉੜਤਾ ਪੰਜਾਬ ਕਹਿ ਕੇ ਨਸ਼ੇ ਦੀ ਦਲਦਲ 'ਚ ਫਸੇ ਨੌਜਵਾਨਾਂ ਦਾ ਇਲਾਜ ਕਰਾਉਣ ਦੀ ਬਜਾਏ ਬਦਨਾਮ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਵੱਡੀ ਗਿਣਤੀ 'ਚ ਐਸੇ ਨੌਜਵਾਨ ਵੀ ਨੇ ਜੋ ਨਸ਼ੇ ਤੋਂ ਦੂਰ ਨੇ ਤੇ ਖੇਡਾਂ ਨੂੰ ਸਮਰਪਿਤ ਨੇ। ਕੜਾਕੇ ਦੀ ਗਰਮੀ 'ਚ ਕ੍ਰਿਕਟ ਮੈਚ ਖੇਡ ਕੇ ਆਪਣਾ ਪਸੀਨਾ ਬਹਾ ਰਹੇ ਨੇ, ਆਪਣੇ ਪਿੰਡ ਦਾ, ਪੰਜਾਬ ਦਾ ਤੇ ਦੇਸ਼ ਦਾ ਨਾਮ ਉੱਚਾ ਕਰ ਰਹੇ ਨੇ। ਗੁਰਦਾਸਪੁਰ ਜ਼ਿਲ੍ਹੇ ਦਾ ਐਸਾ ਪਿੰਡ ਨੌਸ਼ਹਿਰਾ ਮੱਝਾ ਸਿੰਘ, ਜਿੱਥੇ ਦੋ ਰੋਜ਼ਾ ਅਠਾਰਵਾਂ ਨਿਰੋਲ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ। ਪਿੰਡ ਸੋਹਲ ਤੇ ਪਿੰਡ ਨੌਸ਼ਹਿਰਾ ਮੱਝਾ ਦੀਆਂ ਟੀਮਾਂ 'ਚ ਫਸਵਾਂ ਮੁਕਾਬਲਾ ਹੋਇਆ। ਨੌਸ਼ਹਿਰਾ ਮੱਝਾ ਸਿੰਘ ਦੀ ਟੀਮ ਜੇਤੂ ਰਹੀ ਤੇ man of the match Harjinder Singh ਉਰਫ ਹੈਰੀ ਰਹੇ। ਮੁੱਖ ਮਹਿਮਾਨ ਸਰਪੰਚ ਹਰਮੀਤ ਸਿੰਘ, ਆਪ ਆਗੂ ਮਨਦੀਪ ਸਿੰਘ ਨੇ ਜੇਤੂ ਖਿਡਾਰੀਆਂ ਨੂੰ ਇਨਾਮ ਵੰਡੇ ਤੇ ਦਸ ਹਜ਼ਾਰ ਦੀ ਨਕਦ ਰਾਸ਼ੀ ਜੇਤੂ ਟੀਮ ਨੂੰ ਦਿੱਤੀ। ਸਰਪੰਚ ਦੇ ਸੁਪੁੱਤਰ ਚਰਨ ਰੰਧਾਵਾ, ਜਸਕਰਨ ਕਾਲੋ ਵੱਲੋਂ ਨੌਸ਼ਹਿਰਾ ਮੱਝਾ ਸਿੰਘ ਦੀ ਟੀਮ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਲਾਕੇ ਦੇ ਲੋਕਾਂ ਨੂੰ ਤੇ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਇੱਕ ਮਸ਼ਵਰਾ ਹੈ, ਖਿਡਾਰੀ ਸਭ ਦੇ ਸਾਂਝੇ ਹੁੰਦੇ ਨੇ, ਇਲਾਕੇ 'ਚ ਚਰਚਾ ਹੈ। ਆਪਣੀਆਂ ਪਾਰਟੀਆਂ ਲਈ ਲੱਖਾਂ ਰੁਪਏ ਖਰਚਣ ਵਾਲੇ ਨੇਤਾਵਾਂ ਨੇ ਟੂਰਨਾਮੈਂਟ ਲਈ ਨੌਜਵਾਨਾਂ ਦੀ ਬਾਂਹ ਨਹੀਂ ਫੜੀ। ਸਦਕੇ ਜਾਈਏ ਇਹਨਾਂ ਖਿਡਾਰੀਆਂ ਦੇ, ਜਿਨ੍ਹਾਂ ਦੇ ਸਾਥੀਆਂ ਨੇ ਵਿਦੇਸ਼ਾਂ 'ਚੋਂ ਸੇਵਾ ਭੇਜੀ ਤੇ ਸ਼ਾਨੋ ਸ਼ੌਕਤ ਨਾਲ ਟੂਰਨਾਮੈਂਟ ਨੇਪਰੇ ਚੜਿਆ। ਜੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਖਿਡਾਰੀਆਂ ਦਾ ਸਾਰੇ ਨੇਤਾ ਸਨਮਾਨ ਕਰਦੇ ਤੇ ਦਿਲ ਖੋਲ ਕੇ ਮਦਦ ਕਰਦੇ, ਤਾਂ ਸੁਨੇਹਾ ਇਹੀ ਜਾਣਾ ਸੀ ਕਿ ਨੌਜਵਾਨਾਂ ਨੂੰ ਸਹੀ ਦਿਸ਼ਾ ਦੇਣ ਲਈ, ਖੇਡਾਂ ਵੱਲ ਪ੍ਰੇਰਨ ਲਈ ਸਾਰੇ ਜ਼ਬਰਦਸਤ ਉਪਰਾਲਾ ਕਰ ਰਹੇ। ਪਰ ਜਿੱਦਾਂ ਦਾ ਸਲੂਕ ਇਹਨਾਂ ਖਿਡਾਰੀਆਂ ਨਾਲ ਹੋਇਆ, ਇਹ ਵੇਖ ਕੇ ਲੋਕ ਇਹੀ ਕਹਿ ਰਹੇ ਨੇ, ਕਿਆ ਕਰੇ, ਸ਼ਰਮ ਉਨਕੋ ਆਤੀ ਨਹੀਂ।